ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ job point Punjab ਤੇ। ਤੇ ਅੱਜ ਆਪਾਂ ਆਪਣੀ ਮੈਥ ਦੀ ਜਿਹੜੀ simplification ਜਿਹੜਾ ਆਪਣਾ ਟੌਪਿਕ ਹੈ, ਜੋ ਕਿ ਬਹੁਤ ਜ਼ਰੂਰੀ, ਆਪਾਂ ਇਹਦੀ ਅੱਜ ਪਹਿਲੀ ਕਲਾਸ ਆਪਾਂ ਸਟਾਰਟ ਕਰਨ ਜਾ ਰਹੇ ਹਾਂ। ਤੇ ਅੱਗੇ ਆਪਾਂ ਨਾਲ ਦੇ ਨਾਲ ਬਸ ਕੱਲ੍ਹ ਤੋਂ ਆਪਾਂ ਪੰਜਾਬ ਜੀ ਕੇ ਵੀ ਨਾਲ ਦੀ ਨਾਲ ਆਪਾਂ ਅੱਗੇ ਮਤਲਬ ਕਿ ਸਟਾਰਟ ਕਰ ਲੈਣੀ ਹੈ। ਤੇ ਆਪਣਾ ਜਿਹੜਾ ਕੋਰਸ ਹੈ ਇਹ YouTube 'ਤੇ ਆਪਾਂ ਇਹਨੂੰ ਬਾਈ ਲੈਂਗੁਏਜ ਹੀ ਰੱਖਾਂਗੇ, ਮਤਲਬ ਇੰਗਲਿਸ਼ ਅਤੇ ਪੰਜਾਬੀ ਦੋਵਾਂ 'ਚ ਕਰਾਂਗੇ, ਤਾਂ ਕਿ ਜਿਨ੍ਹਾਂ ਨੂੰ ਇੰਗਲਿਸ਼ ਜਿਹੜੇ ਬੱਚਿਆਂ ਨੂੰ ਘੱਟ ਆਉਂਦੀ ਹੈ ਉਹ ਵੀ ਤਿਆਰੀ ਕਰ ਸਕਣ। ਅਤੇ ਜੇ ਤੁਹਾਨੂੰ ਕਿਸੇ ਨੂੰ ਵੀ ਇਸਦੀ ਪੀ ਡੀ ਐਫ ਚਾਹੀਦੀ ਹੋਈ ਤਾਂ ਤੁਸੀਂ ਆਪਣੇ ਟੈਲੀਗ੍ਰਾਮ ਮਤਲਬ ਕਿ ਚੈਨਲ ਨੂੰ ਜੁਆਇਨ ਕਰ ਲਓ, ਅਤੇ ਟੈਲੀਗ੍ਰਾਮ ਚੈਨਲ ਦਾ ਜਿਹੜਾ ਲਿੰਕ ਹੈ ਉਹ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਅਤੇ ਵੈਸੇ ਤੁਹਾਨੂੰ ਪਤਾ ਹੀ ਹੈ, SUBSCRIBE ਤੁਸੀਂ ਕਰ ਹੀ ਲਓਗੇ, ਇੰਨੇ ਕੁ ਤੁਸੀਂ ਸਮਝਦਾਰ ਹੈਗੇ ਹੋ। ਅਤੇ ਚਲੋ ਆਪਾਂ ਟਾਈਮ ਨਾ ਖਰਾਬ ਕਰੀਏ ਅਤੇ ਆਪਣੀ ਜਿਹੜੀ ਹੈਗੀ ਫਸਟ ਕਲਾਸ ਆਪਾਂ simplification ਦੀ ਸਟਾਰਟ ਕਰ ਲਈਏ। ਅਤੇ simplification ਦੀ ਜਿਹੜੀ ਆਪਾਂ ਕਲਾਸ ਹੈ ਆਪਾਂ ਬਿਲਕੁਲ ਡੀਪ ਤੋਂ ਕਰਾਂਗੇ, ਮਤਲਬ ਕਿ ਆਪਾਂ ਉਹ ਚੀਜ਼ ਨਹੀਂ ਰੱਖਦੇ ਨਾ ਕਿ ਬਾਕੀ YouTube channel ਰੱਖਦੇ ਨੇ ਜਿਵੇਂ ਕਿ ਬਸ ਡੀਪ ਡੀਪ ਉੱਥੋਂ ਉੱਥੋਂ ਮਤਲਬ ਕਰਵਾਤਾ, ਆਪਾਂ ਪ੍ਰੋਪਰ ਪੂਰੇ ਤਰੀਕੇ ਨਾਲ ਕਰਾਂਗੇ। ਅੱਜ ਸਿਰਫ ਆਪਾਂ ਅੱਜ ਆਪਾਂ ਸਿਰਫ ਫਾਰਮੂਲੇ 'ਤੇ ਕੰਮ ਕਰਾਂਗੇ ਆਪਣਾ, ਜਿਹੜੇ ਮੇਨ ਮੇਨ ਫਾਰਮੂਲੇ ਨੇ ਜਿੱਥੋਂ ਮਤਲਬ ਕਿ simplification ਦਾ ਬੇਸ ਸਟਾਰਟ ਹੁੰਦਾ। ਇੱਕ ਸਿਰਫ ਉਹ ਫਾਰਮੂਲਾ ਨਹੀਂ ਕਿ ਸਿਰਫ ਆਪਾਂ ਮਤਲਬ ਕਿ ਬੋਰਡਮਾਸ ਹੀ ਕਰ ਲਿਆ, ਹੋਰ ਕੋਈ ਫਾਰਮੂਲਾ ਹੁੰਦਾ ਹੀ ਨਹੀਂ। ਹੋਰ ਬਹੁਤ ਫਾਰਮੂਲੇ ਹੁੰਦੇ ਨੇ ਜਿਨ੍ਹਾਂ ਨਾਲ ਸਿਰਫ ਡਾਇਰੈਕਟ ਕੁਐਸਚਨ ਹੀ ਆ ਜਾਂਦੇ ਨੇ, ਜਿਨ੍ਹਾਂ ਨੂੰ ਫਾਰਮੂਲਾ ਦੇਖ ਕੇ ਨਾ ਜਿਹੜੇ ਬੱਚਿਆਂ ਨੂੰ ਚੰਗੀ ਤਰ੍ਹਾਂ ਟੋਪਿਕ ਕਰੇ ਹੋਏ ਉਹਨਾਂ ਨੂੰ ਪਤਾ ਕਿ ਫਾਰਮੂਲਾ ਦੇਖ ਕੇ ਸਵਾਲ ਮਤਲਬ ਕਿ ਸਿੱਧੇ ਹੀ ਪਤਾ ਲੱਗ ਜਾਂਦਾ ਕੀ ਆਨਸਰ ਹੈ, ਜ਼ਿਆਦਾ ਉਹ ਮਤਲਬ ਸਵਾਲ ਨੂੰ ਸੋਲਵ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਚਲੋ ਪਹਿਲਾਂ ਆਪਾਂ ਬੋਰਡਮਾਸ 'ਤੇ ਨਿਗਾਹ ਮਾਰ ਲਈਏ, ਵੈਸੇ ਤਾਂ ਤੁਹਾਨੂੰ ਪਤਾ ਹੀ ਹੋਣਾ, ਅਤੇ ਆਪਾਂ ਹੁਣ ਸਟਾਰਟ ਕਰ ਹੀ ਲਈਏ ਕਲਾਸ। ਅਤੇ ਬੀ ਦਾ ਕੀ ਮਤਲਬ ਹੁੰਦਾ? ਬੀ ਦਾ ਮਤਲਬ ਹੁੰਦਾ, ਬੀ ਦਾ ਜਿਹੜਾ ਹੈਗਾ, ਇੱਕ ਮਿੰਟ ਸੋਰੀ, ਬੀ ਦਾ ਕੀ ਮਤਲਬ ਹੁੰਦਾ? ਬੀ ਦਾ ਮਤਲਬ ਹੁੰਦਾ ਬਰੈਕਟ, ਠੀਕ ਹੈ। ਬਰੈਕਟ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਹੈ। ਅਤੇ ਇਹ ਤੋਂ ਬਾਅਦ ਓ ਤੋਂ ਆ ਜਾਂਦਾ ਆਫ, ਡੀ ਤੋਂ ਆ ਜਾਂਦਾ ਡਿਵੀਜ਼ਨ, ਠੀਕ ਹੈ, ਜਿਹਨੂੰ ਆਪਾਂ ਵੰਡ ਕਹਿ ਦਿੰਦੇ ਹਾਂ, ਐਮ ਤੋਂ ਆ ਜਾਂਦਾ ਮਲਟੀਪਲਾਈ, ਜਿਹਨੂੰ ਆਪਾਂ ਗੁਣਾ ਕਹਿ ਦਿੰਦੇ ਹਾਂ, ਏ ਤੋਂ ਜਾਂਦਾ ਐਡੀਸ਼ਨ, ਜਿਹਨੂੰ ਆਪਾਂ ਪਲੱਸ ਕਹਿ ਦਿੰਦੇ ਹਾਂ, ਐਸ ਤੋਂ ਆਉਂਦਾ ਸਬਸਟਰੈਕਸ਼ਨ, ਜਿਹਨੂੰ ਆਪਾਂ ਮਾਈਨਸ ਕਹਿ ਦਿੰਦੇ ਹਾਂ। ਅਤੇ ਮਤਲਬ ਇਹ ਤਾਂ ਬੇਸ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿਉਂਕਿ ਇਹ ਤਾਂ ਪਹਿਲੀ ਦੂਜੇ ਦਾ ਕੰਮ ਹੈ। ਜਿਹੜੇ ਮੇਨ ਫਾਰਮੂਲੇ ਨੇ ਆਪਣੇ ਉਹ ਹੁਣ ਸਟਾਰਟ ਹੋਣਗੇ, ਜਿਨ੍ਹਾਂ ਤੋਂ ਆਪਾਂ ਸਿੱਧਾ ਮਤਲਬ ਕਿ ਡਾਇਰੈਕਟ ਕੁਐਸਚਨ ਕਰ ਲਾਂਗੇ, ਜਾਂ ਡਾਇਰੈਕਟ ਕੁਐਸਚਨ ਐਤਕੀ punjabpolice ਜਿਹੜਾ ਦੋ ਹਜ਼ਾਰ ਪੱਚੀ ਹੋਏ ਨੇ ਐਗਜ਼ਾਮ ਇਹਨਾਂ 'ਚ ਆਉਂਦੇ ਰਹੇ ਨੇ। ਇਹ ਤੁਸੀਂ ਵੈਸੇ ਮੈਂ ਫਾਰਮੂਲੇ ਤੁਹਾਨੂੰ ਪੀ ਡੀ ਐਫ ਮੈਂ ਮਤਲਬ ਕਿ ਟਾਈਪ ਕਰਕੇ ਦੇ ਦੂੰਗਾ, ਪਰ ਤੁਸੀਂ ਆਪਣਾ ਜਿਹੜੇ ਹੈਗੇ ਫਾਰਮੂਲੇ ਜੇ ਨੋਟ ਡਾਊਨ ਕਰੀ ਜਾਓ ਅਤੇ ਬਾਅਦ 'ਚ ਜਿਹੜੇ ਮੈਂ ਤੁਹਾਨੂੰ ਮਤਲਬ ਕਿ ਕੁਐਸਚਨ ਦੇਊਂਗਾ ਆਪਣੇ ਟੈਲੀਗ੍ਰਾਮ ਚੈਨਲ 'ਤੇ, ਉੱਥੋਂ ਤੁਸੀਂ ਉਹਨਾਂ ਨੂੰ ਸੋਲਵ ਕਰ ਕਰਕੇ ਦੇਖ ਲਿਓ ਅਤੇ ਫਾਰਮੂਲੇ ਨੂੰ ਇੱਕ ਦੋ ਵਾਰ ਕਾਪੀ 'ਤੇ ਲਿਖ ਲਿਓ ਤਾਂ ਤੁਹਾਡੇ ਯਾਦ ਹੋ ਜਾਣਗੇ। ਅਤੇ ਸਾਰਿਆਂ ਤੋਂ ਚਲੋ ਆਪਾਂ ਸਭ ਤੋਂ ਪਹਿਲਾ ਫਾਰਮੂਲਾ ਦੇਖਦੇ ਹਾਂ। ਪਹਿਲਾ ਫਾਰਮੂਲਾ ਕੀ ਆ? ਪਹਿਲੇ ਫਾਰਮੂਲੇ 'ਚ ਮਤਲਬ ਨਾ ਬੇਸ ਸੇਮ ਹੁੰਦਾ, ਬੇਸ ਸੇਮ, ਠੀਕ ਹੈ। ਬੇਸ ਸੇਮ ਕਿਹੜੀ ਕੰਡੀਸ਼ਨ ਹੁੰਦਾ? ਜੇ ਮਤਲਬ ਕਿ ਜਿਹੜਾ ਹੈਗਾ ਮਲਟੀਪਲਾਈ 'ਚ ਹੋਵੇ, ਰਕਮ ਆ ਜਿਹੜੀ ਮਲਟੀਪਲਾਈ 'ਚ ਹੋਵੇ। ਜਿਵੇਂ ਇਹ ਹੈਗਾ a the power m into a the power n। ਜੇ ਆਪਾਂ ਨੂੰ ਇਹ ਕੰਡੀਸ਼ਨ ਦਿੱਤੀ ਵੀ ਹੈ a the power m into a the power n, ਉਸ ਲਈ ਮੈਂ ਨੀਚੇ ਮੈਂ ਆਪਣਾ ਐਗਜ਼ਾਮਪਲ ਨਾਲ ਕਰਾਂਗੇ। ਪਹਿਲਾਂ ਆਪਾਂ ਮਤਲਬ ਕਿ ਫਾਰਮੂਲਾ ਸਟਾਰਟ ਕਰ ਲਈਏ। ਤਾਂ ਇਹਦਾ ਜਿਹੜਾ ਆਪਾਂ ਮਤਲਬ ਕਿ ਬਰਾਬਰ ਆਨਸਰ ਕੀ ਆਊਗਾ? A the power m in m plus n, ਠੀਕ ਹੈ। ਤੇ ਜਿਵੇਂ ਆਪਾਂ ਇਹਦੀ ਐਗਜ਼ਾਮਪਲ ਲਈਏ, ਸਮਝੋ ਦੋ ਦੀ ਪਾਵਰ ਚਾਰ ਇੰਟੂ ਦੋ ਦੀ ਪਾਵਰ ਪੰਜ, ਠੀਕ ਹੈ। ਤਾਂ ਇਹ ਕੀ ਆਊਗਾ? ਜਿਹੜਾ ਮਤਲਬ ਕਿ ਜਿਹੜੀ ਚੀਜ਼ ਸੇਮ ਹੈ ਉਹ ਚੀਜ਼ ਸੇਮ ਰਹੇਗੀ। ਇੱਥੇ ਦੋ ਸੇਮ ਹੈ, ਇੱਥੇ ਵੀ ਦੋ ਸੇਮ ਹੈ, ਇੱਥੇ ਦੋ ਦਾ ਦੋ ਸੇਮ ਰਹੂ, ਤੇ ਚਾਰ ਤੇ ਪੰਜ, ਚਾਰ ਤੇ ਜਿਹੜਾ ਪੰਜ ਹੈਗਾ ਉਹ ਆਪਣਾ ਪਲੱਸ ਹੋ ਜਾਊਗਾ। ਤਾਂ ਇੱਧਰ ਕੀ ਆ ਜਾਊਗਾ? ਦੋ ਦੀ ਪਾਵਰ ਨੌ, ਠੀਕ ਆ। ਪੰਜ ਤੇ ਚਾਰ ਨੌ, ਦੋ ਦੀ ਪਾਵਰ ਨੌ। ਤੇ ਇਹ ਦੋ ਅਗਲਾ ਹੈਗਾ ਜਿਹ 'ਚ ਮਤਲਬ ਕਿ ਬੇਸ ਸੇਮ ਹੁੰਦਾ ਪਰ ਡਿਵਾਈਡ 'ਚ ਹੁੰਦਾ, ਬੇਸ ਸੇਮ ਪਰ ਕੰਡੀਸ਼ਨ ਹੈ ਜਿਹੜੀ ਆਪਣੀ ਡਿਵਾਈਡ 'ਚ ਆ ਜਾਂਦੀ ਹੈ। ਜਿਵੇਂ ਇਹ ਹੈਗਾ ਆਪਣਾ a the power n upon a the power m, ਤਾਂ ਇੱਥੇ ਕੀ ਆ ਜਾਂਦਾ? ਇੱਥੇ ਵੀ ਬੇਸ ਸੇਮ ਹੈ। ਬਸ ਤੁਸੀਂ ਇੱਕ ਗੱਲ ਯਾਦ ਰੱਖੋ, ਜਿਹੜੀ ਚੀਜ਼ ਸੇਮ ਹੈ ਉਹ ਐਜ਼ it is same ਹੀ ਰਹਿ ਜਾਂਦੀ ਆ। ਤਾਂ ਇਹ ਆਪਾਂ ਲਿਖਾਂਗੇ a the power n minus m। ਜਿਵੇਂ ਤੁਸੀਂ ਮੰਨ ਕੇ ਚੱਲੋ ਦੋ ਦੀ ਪਾਵਰ ਚਾਰ ਅਪੋਨ ਦੋ ਦੀ ਪਾਵਰ ਦੋ, ਤਾਂ ਇਹਦਾ ਕੀ ਆਨਸਰ ਆਊਗਾ? ਦੋ ਦੀ ਪਾਵਰ ਚਾਰ ਮਾਈਨਸ ਦੋ, ਤਾਂ ਇੱਥੇ ਦੋ ਦੀ ਪਾਵਰ ਦੋ, ਇਹ ਇਹ ਜੀ ਆ ਜਾਊਗੀ। ਤੇ ਇਹ ਆਪਾਂ ਮਤਲਬ ਕਿ ਇੱਥੋਂ ਹੀ ਬੇਸ ਸਟਾਰਟ ਹੁੰਦਾ। ਇਹ ਤੋਂ ਬਾਅਦ ਆਪਾਂ ਬੇਸ ਤੋਂ ਬਾਅਦ ਆਪਾਂ ਤਿੰਨ ਚਾਰ ਦਿਨਾਂ ਦੇ ਮਤਲਬ ਆਪਾਂ ਚਾਰ ਕੁ ਦਿਨ ਲਾਇਆ ਕਰਾਂਗੇ ਟੌਪਿਕ ਤੇ। ਚਾਰ ਦਿਨਾਂ 'ਚ ਤੁਹਾਡਾ ਨਾ ਮਤਲਬ ਕਿ ਜਿਹੜੀ simplification ਹੈ ਇੰਨੀ ਕੁ ਸਟਰੋਂਗ ਕਰ ਲਾਂਗੇ ਕਿ ਉਹ ਫਿਰ ਤੁਸੀਂ ਮਤਲਬ ਕਿ ਸਵਾਲ ਦੇਖ ਕੇ ਸਵਾਲ ਤੁਹਾਨੂੰ ਸਮਝ ਆ ਜਾਊ ਕਿਹੜਾ ਫਾਰਮੂਲਾ ਲੱਗਣਾ ਜਾਂ ਕਿਵੇਂ ਸੋਲਵ, ਕਿਹੜੀ ਚੀਜ਼ ਸੋਲਵ ਹੋਣੀ ਹੈ। ਤੇ ਹੁਣ ਆਪਾਂ ਤੀਜੀ ਕੰਡੀਸ਼ਨ ਆਪਾਂ ਅਪਲਾਈ ਕਰਕੇ ਦੇਖਦੇ ਹਾਂ। ਤੀਜੀ ਕੰਡੀਸ਼ਨ ਕੀ ਕਹਿੰਦੀ ਆਪਾਂ ਨੂੰ? ਤੀਜੀ ਕੰਡੀਸ਼ਨ ਕਹਿੰਦੀ ਵੀ ਪਾਵਰ ਸੇਮ ਹੋ ਪਰ ਮਲਟੀਪਲਾਈ ਚ ਹੋਊਗੀ, ਠੀਕ ਹੈ। ਪਾਵਰ ਸੇਮ, ਪਾਵਰ ਸੇਮ ਪਰ ਜਿਹੜੀ ਹੈਗੀ ਮਲਟੀਪਲਾਈ ਚ ਹੋਊਗੀ। ਇਹ ਆ ਗਈ, ਜਿਵੇਂ ਆ ਗਈ a the power m into b the power m, power same ਹੋਊ ਪਰ ਜਿਹੜਾ ਥੱਲੇ ਬੇਸ ਹੈ ਉਹ ਮਲਟੀਪਲਾਈ ਚ ਹੋਊ। ਤੇ ਇੱਥੇ ਇਹ ਆ ਜਾਊਗਾ a into b, a into b the power m, ਠੀਕ ਹੈ। ਇਹ 'ਚ ਮਤਲਬ ਕਿ ਜਿਹੜੀ ਚੀਜ਼ ਸੇਮ ਹੈ ਉੱਪਰ ਵੀ ਜਿਹੜੀ ਚੀਜ਼ ਸੇਮ ਸੀ ਉਹ ਸੇਮ ਰਹੀ ਜਾਂਦੀ ਸੀ, ਤੇ ਜਿਹੜੀ ਚੀਜ਼ ਮਤਲਬ ਕਿ ਥੱਲੇ ਆਪਣਾ ਜਿਹੜੀ ਚੀਜ਼ ਅਲੱਗ ਸੀ ਉਹਨਾਂ ਦਾ ਮਤਲਬ ਕਿ ਉਹਨਾਂ ਨੂੰ ਆਪਾਂ ਜਾਂ ਮਾਈਨਸ ਕਰੀ ਜਾਂਦੇ ਹਾਂ ਜਾਂ ਮਲਟੀਪਲਾਈ ਕਰੀ ਜਾਂਦੇ ਹਾਂ। ਤਾਂ ਇੱਥੇ ਆਪਾਂ ਐਗਜ਼ਾਮਪਲ ਲੈ ਕੇ ਚੱਲਦੇ ਹਾਂ, ਜਿਵੇਂ ਕੀ ਐਗਜ਼ਾਮਪਲ ਲਈ ਆਪਾਂ, ਚਲੋ ਦੋ ਦੋ ਦੀ ਲੈ ਲੈਂਦੇ ਹਾਂ, ਸਿੰਪਲ ਨੇ ਤੁਹਾਨੂੰ ਸਮਝ ਆਜੂ। ਦੋ ਦੀ ਪਾਵਰ ਦੋ ਇੰਟੂ ਦੋ ਦੀ ਪਾਵਰ ਦੋ ਇੰਟੂ ਤਿੰਨ ਦੀ ਪਾਵਰ ਦੋ। ਮਲਟੀ ਪਾਵਰ ਇੱਥੇ ਸੇਮ ਆ, ਇੱਥੇ ਆਪਾਂ ਮਤਲਬ ਦੋ ਇੰਟੂ ਤਿੰਨ ਦੀ ਪਾਵਰ ਦੋ। ਇੱਥੇ ਮਤਲਬ ਕਿ ਜਿਹੜੀ ਆਪਣੀ ਪਾਵਰ ਆ ਗਈ, ਇਹ ਪਾਵਰ ਆਪਣੀ ਦੋਵਾਂ ਦੇ ਸੇਮ ਹੈ, ਤਾਂ ਪਾਵਰ ਆਪਾਂ ਇੱਥੇ ਇੱਦਾਂ ਹੀ ਲਿਖ ਲਾਂਗੇ, ਮਲਟੀਪਲਾਈ ਆਪਾਂ ਥੱਲੇ ਨੂੰ ਕਰਾਂਗੇ ਤੇ ਤਿੰਨ ਦੂਣੀ ਛੇ, ਠੀਕ ਹੈ, ਛੇ ਦੀ ਪਾਵਰ ਦੋ। ਇਹ ਇਹਦਾ ਮਤਲਬ ਕਿ ਆਨਸਰ ਆ ਗਿਆ। ਬਸ ਇਹ ਹੀ ਚੀਜ਼ ਹੁੰਦੀ ਆ, ਮਤਲਬ ਤੁਸੀਂ ਮੰਨ ਕੇ ਚੱਲੋ ਇੱਥੇ ਆਪਣਾ ਬੇਸ ਸੇਮ ਸੀਗਾ ਤੇ ਇੱਥੇ ਆਪਾਂ ਬੇਸ ਰੱਖਤਾ, ਮਲਟੀਪਲਾਈ ਸੀ ਤਾਂ ਇੱਥੇ ਪਲੱਸ ਹੋ ਗਈ, ਠੀਕ ਹੈ, ਐਮ ਪਲੱਸ ਐਨ। ਤੇ ਇਹ ਮਤਲਬ ਕਿ ਨਾ ਹੁਣ ਕਹਿ ਦਾਂਗੇ ਪਲੱਸ ਕਿਵੇਂ ਹੋ ਗਿਆ, ਇਹ ਇੱਦਾਂ ਹੀ ਨੇ ਜੋ ਫਾਰਮੂਲਾ ਜਿਹੜੇ ਹੈਗੇ ਨੇ ਉਹ ਐਸ ਚੀਜ਼ ਦੀ ਰਹਿਣਗੇ, ਫਾਰਮੂਲਾ ਆਪਾਂ ਚੇਂਜ ਨਹੀਂ ਕਰ ਸਕਦੇ। ਇੱਥੇ ਵੀ ਦੇਖੋ ਬੇਸ ਸੇਮ ਸੀਗਾ ਤੇ ਬੇਸ ਆਪਾਂ ਇੱਕ ਮੰਨ ਲਿਆ, ਮਤਲਬ ਕਿ A the A ਮੰਨ ਲਿਆ, ਆਪਣਾ ਬੇਸ ਸੇਮ ਸੀ ਤੇ n minus m ਜਦੋਂ ਡਿਵਾਈਡ ਕਰਨਾ ਹੋਵੇ ਤੇ ਇੱਥੇ ਮਲਟੀਪਲਾਈ 'ਚ a into b, base ਅਲੱਗ ਸੀ, ਪਾਵਰ ਸੇਮ ਸੀ, ਤਾਂ ਇੱਥੇ ਆਪਣੇ ਬੇਸ ਇੱਕ ਮੰਨ ਲਿਆ, ਪਾਵਰ ਆਪਣੀ ਇੱਕ ਮੰਨ ਲਈ, ਬੇਸ ਅਲੱਗ-ਅਲੱਗ ਸੀ, ਬੇਸ ਨੂੰ ਮਲਟੀਪਲਾਈ ਕਰਤਾ। ਤੇ ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ। ਤੇ ਅੱਗੇ ਹੁੰਦਾ ਵੀ ਪਾਵਰ ਤਾਂ ਸੇਮ ਹੋਵੇ ਪਰ ਮਤਲਬ ਕਿ ਡਿਵਾਈਡ 'ਚ ਹੋਵੇ। ਡਿਵਾਈਡ ਵਾਲਾ ਆ ਗਿਆ, ਅਗਲਾ ਰੂਲ ਆ ਗਿਆ ਡਿਵਾਈਡ ਵਾਲਾ। ਪਾਵਰ ਪਰ ਪਾਵਰ ਇਹ 'ਚ ਵੀ ਸੇਮ ਹੁੰਦੀ ਹੈ। ਓ ਸੌਰੀ, ਇਹ ਆ ਗਿਆ a the power m upon b the power m। ਤੇ ਇਹ ਕਿਵੇਂ ਆ ਜਾਊ ਆਪਣੇ ਕੋਲ? ਇਹ ਆ ਜਾਊਗਾ a ਬਟੇ b ਦੀ ਮਤਲਬ ਕਿ ਹੋਲ ਸਕੁਅਰ ਆਇਆ ਨਾ, ਇਹਦੀ ਆ ਜਾਊ ਪਾਵਰ m। ਤੇ ਇਹਦੀ ਆਪਾਂ ਐਗਜ਼ਾਮਪਲ ਮੰਨ ਕੇ ਚੱਲੋ ਦੋ ਬਟੇ ਤਿੰਨ, ਇਹਨਾਂ ਦੀ ਪਾਵਰ ਮੰਨ ਕੇ ਚੱਲੋ ਦੋ ਦੀ ਮੰਨ ਕੇ ਚੱਲੋ ਤੁਸੀਂ, ਠੀਕ ਹੈ। ਤੇ ਇਹ ਆ ਜੂ ਆਪਣੇ ਕੋਲੇ, ਮੰਨ ਲਓ ਕਿ ਪਾਵਰ ਸੇਮ ਆ ਤਾਂ ਪਾਵਰ ਸਿੰਗਲ ਹੀ ਹੋ ਜੂ। ਜਦੋਂ ਪਾਵਰ ਸੇਮ ਹੋਵੇ ਤਾਂ ਦੋਵਾਂ ਦੀ ਪਾਵਰ ਇੱਕ ਮੰਨ ਆਪਾਂ ਮੰਨ ਸਕਦੇ ਹਾਂ। ਦੋ ਬਟੇ ਤਿੰਨ ਨੂੰ ਬ੍ਰੈਕਟ 'ਚ ਲੈ ਲਾਂਗੇ ਦੋ। ਇਹ ਇਹ ਚੀਜ਼ ਹੈ, ਬਸ ਸਿੰਪਲ ਹੈ। ਤੁਸੀਂ ਇੱਕ ਦੋ ਵਾਰ ਕਲਾਸ ਨੂੰ ਜਦੋਂ ਰਿਪੀਟ ਕਰੋਗੇ ਨਾ ਤਾਂ ਤੁਹਾਨੂੰ ਸਮਝ ਆ ਜਾਊਗਾ। ਤੇ ਇਹ ਬਸ ਪੰਜ ਚਾਰ ਚੀਜ਼ਾਂ ਜੀਆਂ, ਪੰਜ ਚਾਰ ਕੁ ਹੋਰ ਨੇ, ਤੇ ਤੁਸੀਂ ਜੇ ਦੋ ਵਾਰੀ ਇਹਦੀ ਪ੍ਰੈਕਟਿਸ ਕਰ ਲਈ ਨਾ ਤੇ ਤੁਹਾਡਾ ਮਤਲਬ ਕਿ ਕੰਮ ਪੂਰਾ ਓਕੇ ਹੋ ਜਾਊਗਾ। ਤੇ ਇਹ ਅੱਗੇ ਇਹਨੂੰ ਆਪਾਂ ਡਿਵਾਈਡ ਵੀ ਕਰ ਸਕਦੇ ਹਾਂ। ਚਲੋ ਆਪਾਂ ਇਹਦੀ ਵੈਸੇ ਡਿਵਾਈਡ ਵਾਲੀ ਐਗਜ਼ਾਮਪਲ ਲੈ ਲਈਏ ਨੇ, ਤੁਹਾਨੂੰ ਪਤਾ ਲੱਗ ਜਾਊਗਾ। ਇੱਕ ਐਗਜ਼ਾਮਪਲ ਜਿਵੇਂ ਆਪਾਂ ਲੈ ਕੇ ਚੱਲੀਏ, ਪੱਚੀ ਬਟੇ ਪੰਜ ਦੀ ਪਾਵਰ ਸਾਨੂੰ ਦਸ ਦਸ ਮੰਨ ਕੇ ਚੱਲੋ ਤੁਸੀਂ। ਇੱਥੇ ਆਪਾਂ ਲਿਖਾਂਗੇ ਪੱਚੀ ਬਟੇ ਪੰਜ, ਠੀਕ ਹੈ। ਇਹਦੀ ਆਪਾਂ ਮਤਲਬ ਕਿ ਸਾਰੇ ਦੀ ਪਾਵਰ ਮੰਨ ਕੇ ਚੱਲਾਂਗੇ ਤੇ ਇਹਦੀ ਦਸ ਦਸ ਸੀ, ਚਾਹੇ ਆਪਾਂ ਇੱਥੋਂ ਕੱਟਦੀ ਚਾਹੇ ਆਪਾਂ ਅੱਗੋਂ ਕੱਟਦੀ। ਇੱਥੇ ਪੰਜ ਪੰਜ ਪੱਚੀ, ਇੱਥੇ ਪੰਜ ਦੀ ਪਾਵਰ ਦਸ। ਮਤਲਬ ਕਿ ਆਹ ਜਿਹੜੀ ਆ ਐਗਜ਼ਾਮਪਲ ਸੀ ਆਪਣੀ, ਇਹ ਆਪਣੇ ਕੱਟਣ ਵਾਲੀ ਹੈ ਨਹੀਂ ਸੀਗੀ, ਇਹ ਉਹ ਮੈਂ ਤੁਹਾਨੂੰ ਵੈਸੇ ਹੀ ਦੱਸੀ ਸੀ। ਇੱਥੇ ਆਪਾਂ ਅੱਗੇ ਉਹਨੂੰ ਮਤਲਬ ਕਿ ਕੱਟ ਕੇ ਉਹਨੂੰ ਆਪਾਂ ਸੋਲਵ ਵੀ ਕਰ ਸਕਦੇ ਹਾਂ, ਠੀਕ ਹੈ। ਤੇ ਆਪਣੇ ਕੋਲ ਜਿਹੜੀ ਅਗਲੀ ਕੰਡੀਸ਼ਨ ਆ ਗਈ, ਉਹ ਆ ਗਈ ਆਪਣੇ ਕੋਲੇ A the power m bracket ਉੱਤੋਂ ਦੀ n। ਇਹ ਕੀ ਹੁੰਦਾ, ਮਤਲਬ ਕਿ ਇਹ 'ਚ ਨਾ ਪਾਵਰਾਂ ਮਲਟੀਪਲਾਈ ਹੋ ਜਾਂਦੀਆਂ ਨੇ। ਤਾਂ ਜਦੋਂ ਆਪਾਂ ਬਰੈਕਟ ਖੋਲਾਂਗੇ, ਇੱਥੇ ਜੋ a the power m into n। ਇਹਦੀ ਆਪਾਂ ਐਗਜ਼ਾਮਪਲ ਕੀ ਲਵਾਂਗੇ? ਇਹਦੀ ਆਪਾਂ ਚਲੋ ਮੰਨ ਕੇ ਚੱਲਦੇ ਹਾਂ ਦੋ ਦੀ ਪਾਵਰ ਦੋ ਤੇ ਇਹ ਦੋ ਦਾ ਜੂਗਾ ਤਿੰਨ, ਠੀਕ ਹੈ। ਜਦੋਂ ਆਪਾਂ ਬਰੈਕਟ ਖੋਲਾਂਗੇ, ਇਹ ਕੀ ਹੈ ਜੋ ਦੋ ਦੀ ਪਾਵਰ ਦੋ ਇੰਟੂ ਤਿੰਨ। ਪਹਿਲਾਂ ਆਪਾਂ ਤਿੰਨ, ਮਤਲਬ ਕਿ ਜਿਹੜਾ ਹੈਗਾ ਦੋ ਨੂੰ ਆਪਾਂ ਤਿੰਨ ਨਾਲ, ਮਤਲਬ ਕਿ ਦੋ ਦੀ ਪਾਵਰ ਤਿੰਨ ਬਣ ਜੂ ਇਹ। ਤਾਂ ਆਪਾਂ ਇੱਥੇ ਮਲਟੀਪਲਾਈ ਕਰਾਂਗੇ two into two into two, ਇਹ ਦੋ ਦੀਆਂ ਪਾਵਰਾਂ ਨੇ ਤਿੰਨ, ਠੀਕ ਆ। ਦੋ ਗੁਣਾ ਦੋ ਚਾਰ, ਚਾਰ ਗੁਣਾ ਦੋ ਅੱਠ, ਦੋ ਦੀ ਪਾਵਰ ਅੱਠ। ਤੇ ਮੈਂ ਤੁਹਾਨੂੰ ਇਹਦੀਆਂ ਮਤਲਬ ਕਿ ਕੁਛ ਕੁ ਐਗਜ਼ਾਮਪਲਾਂ ਲਿਖ ਦੇਣਾ, ਤੁਸੀਂ ਆਪ ਬਣਾ ਕੇ ਦੇਖ ਲਿਓ। ਤੇ ਅੱਗੇ ਇਹ ਮਤਲਬ ਕਿ ਉੱਪਰ ਉੱਪਰੋਂ ਉੱਪਰੋਂ ਮਲਟੀਪਲਾਈ ਕਰੀਏ ਨਾ, ਚਲੋ ਸਮਝੋ ਜੇ ਇੱਥੇ ਆਪਣੇ ਕੋਲ ਹੁੰਦਾ ਦੋ ਦੀ ਪਾਵਰ ਦੋ ਤੇ ਉੱਤੇ ਆ ਜਾਂਦਾ ਦੋ, ਉੱਤੇ ਆ ਜਾਂਦਾ ਤਿੰਨ। ਇਹ ਮਤਲਬ ਪਹਿਲਾਂ ਇਹ ਇਹਦੇ ਨਾਲ ਮਲਟੀਪਲਾਈ, ਫਿਰ ਇਹ ਇਹਦੇ ਨਾਲ, ਅੱਗੇ ਇਹ ਇਹਦੇ ਨਾਲ, ਮਤਲਬ ਕਿ ਇਹ ਇੱਦਾਂ ਹੀ ਚੀਜ਼ਾਂ ਹੁੰਦੀਆਂ ਨੇ। ਮਤਲਬ ਅੱਗੇ ਪਹਿਲਾਂ ਉਸ ਉਸ ਸਟਾਰਟ ਕਰਨੇ ਪੈਣੇ, ਪਹਿਲਾਂ ਆਹ ਦੋ ਸਟਾਰਟ ਕਰਨੇ ਪੈਣਗੇ, ਫਿਰ ਜਿਹੜਾ ਇਹਨਾਂ ਦਾ ਆਨਸਰ ਫਿਰ ਆਹ ਦੋ ਸਟਾਰਟ ਕਰਨੇ ਪੈਣਗੇ, ਫਿਰ ਜਿਹੜਾ ਪਾਵਰ ਬਣੂਗੀ ਫਿਰ ਬੇਸ ਨਾਲ, ਫਿਰ ਮਤਲਬ ਕਿ ਆਪਾਂ ਬੇਸ ਨਾਲ ਸਟਾਰਟ ਕਰਾਂਗੇ, ਠੀਕ ਹੈ। ਤੇ ਚਲੋ ਅਗਲੀ ਜਿਹੜੀ ਅਗਲੀ ਕੰਡੀਸ਼ਨ ਹੈ, ਅਗਲੀ ਕੰਡੀਸ਼ਨ ਹੈਗੀ ਏ ਵਨ ਬਟੇ ਏ ਦੀ ਪਾਵਰ ਐਮ, ਠੀਕ ਹੈ। ਇੱਥੇ ਆਪਾਂ ਆ ਜੂ ਆਪਣੇ ਕੋਲੇ ਏ ਦੀ ਪਾਵਰ, ਜਦੋਂ ਆਪਾਂ ਮਤਲਬ ਕਿ ਬਰੈਕਟ ਵਾਲੀ ਚੀਜ਼ ਨਾ, ਮਤਲਬ ਕਿ ਥੱਲੇ ਜਿਹੜਾ ਬੇਸ ਹੁੰਦਾ, ਆਪਾਂ ਜਦੋਂ ਬੇਸ ਵਾਲੀ ਚੀਜ਼ ਨੂੰ ਉੱਪਰ ਲੈ ਕੇ ਜਾਂਦੇ ਹਾਂ ਤਾਂ ਜਿਹੜੀ ਪਾਵਰ ਆ ਉਹ ਮਾਈਨਸ ਹੋ ਜਾਂਦੀ, ਏ ਦੀ ਪਾਵਰ ਮਾਈਨਸ ਐਮ ਆ ਜੂ, ਠੀਕ ਆ। ਤੇ ਜਬ ਜਾਂ ਫਿਰ ਮਤਲਬ ਕਿ ਆਪਾਂ ਨੂੰ ਦਿੱਤਾ ਪਿਆ ਹੋਵੇ ਏ ਦੀ ਪਾਵਰ ਮਾਈਨਸ ਐਮ, ਤਾਂ ਜੇ ਆਪਾਂ ਨੂੰ ਪਲੱਸ 'ਚ ਲੈ ਕੇ ਆਉਣਾ ਤਾਂ ਉੱਪਰ ਇੱਕ ਲੱਗ ਜੂ, ਇੱਕ ਬਟੇ ਏ ਦੀ ਪਾਵਰ ਐਮ। ਤੇ ਜੋ ਆਪਣੀ ਨੈਕਸਟ ਕੰਡੀਸ਼ਨ ਉਹ ਆ ਗਈ, ਮਤਲਬ ਆਪਾਂ ਮਾਈਨਸ 'ਚ ਬਰੈਕਟ 'ਚ ਲੈ ਕੇ ਜਾਂਦੇ ਹਾਂ, ਮਾਈਨਸ ਏ ਅਪੋਨ ਬੀ ਤੇ ਹੋਲ ਬਰੈਕਟ ਤੇ ਇਹਦੀ ਸਕੇਅਰ ਆ ਗਈ ਟੂ। ਇਹ ਆਪਾਂ ਕਿਵੇਂ ਕਰਾਂਗੇ? ਇਹ ਮਤਲਬ ਕਿ ਮਾਈਨਸ ਕੱਲੀ ਏ ਦੇ ਮੂਹਰੇ ਨਹੀਂ, ਇਹ ਦੋਵਾਂ ਦੇ ਮੂਹਰੇ ਬਰੈਕਟ ਹੈ, ਮਾਈਨਸ ਆ ਗਈ ਇਹ ਦੋਵਾਂ ਦੇ ਮੂਹਰੇ, minus a upon b into minus a upon b। ਤਾਂ ਇਹ ਬਰਾਬਰ ਕੀ ਹੋਊਗਾ? ਇਹ ਬਰਾਬਰ ਆਪਣੇ ਕੋਲ ਜਦੋਂ ਦੋ ਮਤਲਬ ਕਿ ਦੋ ਕੋਈ ਵੀ ਰਕਮਾਂ ਹੋ ਗਈਆਂ, ਜਦੋਂ ਮਾਈਨਸ 'ਚ ਹੋਣ ਤੇ ਮਲਟੀਪਲਾਈ ਹੋ ਜਾਣ ਤਾਂ ਇਹ ਪਲੱਸ ਦਾ a upon b ਆ ਜਾਊਗਾ। ਤੇ ਇਹਦੀ ਤੁਸੀਂ ਕੁਛ ਵੀ ਐਗਜ਼ਾਮਪਲ ਮੰਨ ਕੇ ਚੱਲੋ, ਐਗਜ਼ਾਮਪਲ ਲੈਂਦੇ ਆਪਾਂ, ਚਲੋ ਆਪਾਂ ਸਿੰਪਲ ਜਿਹੀ ਐਗਜ਼ਾਮਪਲ ਰੱਖਦੇ ਹਾਂ ਨਾ, ਤੁਹਾਨੂੰ ਵੀ ਸਮਝ ਆਉਂਦਾ ਰਹੇ। ਮਾਈਨਸ ਇੱਕ ਬਟੇ ਦੋ ਦੀ ਸਕੇਅਰ ਟੂ, ਆਪਾਂ ਇੱਥੇ ਮੰਨਾਂਗੇ ਮਾਈਨਸ ਇੱਕ ਬਟੇ ਦੋ ਇੰਟੂ ਮਾਈਨਸ ਇੱਕ ਬਟੇ ਦੋ ਤੇ ਇੱਥੇ ਆ ਆਪਣੇ ਕੋਲ ਇੱਕ ਬਟੇ ਦੋ, ਇਹ ਮਤਲਬ ਕਿ ਇੱਕ ਬਟੇ ਚਾਰ ਆਪਣੇ ਕੋਲ ਪਲੱਸ ਇੱਕ ਬਟੇ ਜਿਹੜਾ ਹੈਗਾ ਚਾਰ ਆ ਜਾਊਗਾ, ਠੀਕ ਆ।
ਇਹ ਬਸ ਐਂ ਹੁੰਦਾ, ਮਤਲਬ ਕਿ ਦੋ ਜਦੋਂ ਆਪਾਂ ਮਾਈਨਸ ਵਾਲੀਆਂ ਜਿਹੜੇ ਹੈਗੇ ਨੇ, ਕੋਈ ਵੀ ਦੋ ਰਕਮਾਂ ਨੂੰ ਜਦੋਂ ਮਲਟੀਪਲਾਈ ਕਰਦੇ ਹਾਂ, ਪਰ ਉਹ ਮਾਈਨਸ ਦੀਆਂ ਹੁੰਦੀਆਂ ਨੇ, ਤਾਂ ਉਹ ਮਤਲਬ ਕਿ ਪਲੱਸ 'ਚ ਆ ਜਾਂਦੀਆਂ ਨੇ ਅੱਗੇ ਜਾ ਕੇ। ਅਤੇ ਇਹ ਮਤਲਬ ਇਹ ਇਹ ਇੰਨੀਆਂ ਕੁ ਜਿਹੜੀਆਂ ਹੈਗੀਆਂ ਨੇ, ਇਹ ਬੇਸਿਕ ਚੀਜ਼ਾਂ ਨੇ। ਅਤੇ ਇੱਕ ਅੱਧੀ ਆਪਾਂ ਹੋਰ ਦੇਖ ਲੈਂਦੇ ਹਾਂ ਸ਼ਾਇਦ। ਹਾਂ, ਇੱਕ ਆਪਣੇ ਕੋਲ ਹੁੰਦੀ ਆ, ਮਤਲਬ ਕਿ ਨਾ ਜਦੋਂ ਵੀ ਪਾਵਰ ਕਹਿੰਦੇ ਵੀ ਜੇ ਕਾਸੇ ਵੀ ਚੀਜ਼ ਦੀ ਪਾਵਰ ਜ਼ੀਰੋ ਹੈ, ਤਾਂ ਉਹ ਜਦੋਂ ਬਰਾਬਰ 'ਚ ਆਊਗੀ, ਸਮਝੋ ਏ ਏ ਦੀ ਪਾਵਰ ਜ਼ੀਰੋ ਹੈ, ਠੀਕ ਹੈ। ਆਪਾਂ ਚਲੋ ਅੱਗੇ ਲਿਖਦੇ ਹਾਂ, ਏ ਦੀ ਪਾਵਰ ਜ਼ੀਰੋ। ਜਦੋਂ ਕਾਸ਼ ਦੀ ਮਤਲਬ ਕਿਸੇ ਵੀ ਰਕਮ ਦੀ ਪਾਵਰ ਜ਼ੀਰੋ ਹੋਵੇ ਨਾ, ਤਾਂ ਉਹ ਹਮੇਸ਼ਾ ਇੱਕ 'ਚ ਰਹਿੰਦੀ ਹੁੰਦੀ ਹੈ। ਏ ਦੀ ਪਾਵਰ ਇੱਕ, ਜੇ ਪਾਵਰ ਇੱਕ 'ਚ ਹੈ ਤਾਂ ਉਹ ਜ਼ੀਰੋ 'ਚ, ਮਤਲਬ ਕਿ ਅਗਲੇ ਬਦਲੀ ਜਾਂਦੀਆਂ। ਹੁਣ ਤੁਸੀਂ ਮੰਨ ਕੇ ਚੱਲੋ, ਐਗਜ਼ਾਮਪਲ ਲਈਏ ਆਪਾਂ ਕੋਈ, ਤੁਹਾਨੂੰ ਐਗਜ਼ਾਮਪਲ ਲੈ ਕੇ ਦੱਸ ਦਿੰਦਾ। ਕੁਛ ਵੀ ਹੈ, ਮੰਨ ਕੇ ਚੱਲੋ ਤੁਸੀਂ ਪੰਜ ਦੀ ਪਾਵਰ ਜ਼ੀਰੋ ਹੈ, ਤਾਂ ਇਹ ਪੰਜ ਦੀ ਪਾਵਰ ਜ਼ੀਰੋ ਨਹੀਂ ਹੋਊ, ਪੰਜ ਦੀ ਪਾਵਰ ਇੱਕ ਹੋਊ, ਠੀਕ ਹੈ। ਕੋਈ ਆਨਸਰ ਆ ਜਾਏ ਪੰਜ ਦੀ ਪਾਵਰ ਜ਼ੀਰੋ 'ਚ ਆ ਜਾਏ, ਪੰਜ ਦੀ ਪਾਵਰ ਮਤਲਬ ਤੁਸੀਂ ਕੁਛ ਵੀ ਕੱਟ ਕੇ ਆਨਸਰ ਕੱਢ ਦੋ, ਉਹਦਾ ਆਨਸਰ ਪੰਜ ਆ ਜਾਏ, ਉਹ ਤੋਂ ਪੰਜ ਦਾ ਉਹ ਇਕੱਲਾ ਪੰਜ ਨਹੀਂ ਹੋਊ, ਉਹ ਪੰਜ ਦੀ ਪਾਵਰ ਇੱਕ 'ਚ ਆਨਸਰ ਆਊਗਾ। ਇਹ ਮਤਲਬ ਕਿ ਇਹ ਇੰਨਾ ਕੁ ਬੇਸ ਸੀਗਾ। ਅਤੇ ਆਪਾਂ ਚਲੋ ਫੋਰਮੂਲੇ ਆਪਾਂ ਨਾ ਦੇਖ ਹੀ ਲੈਂਦੇ ਹਾਂ, ਸਾਰੇ ਫੋਰਮੂਲੇ ਟੂ ਜ਼ੈਡ ਆਪਾਂ ਕੰਪਲੀਟ ਕਰ ਲੈਂਦੇ ਹਾਂ। ਅਤੇ ਆਪਾਂ ਨੈਕਸਟ ਸਲਾਈਡ 'ਤੇ, ਇੱਕ ਸਲਾਈਡ 'ਤੇ ਆਪਾਂ ਸਾਰੇ ਫੋਰਮੂਲੇ ਉਤਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਿਆ ਸੀਗਾ? ਸਾਰਿਆਂ ਤੋਂ ਪਹਿਲਾਂ ਆਪਾਂ ਕਰਿਆ ਸੀ ਬੇਸ ਸੇਮ ਵਾਲਾ, ਬੇਸ ਸੇਮ ਵਾਲਾ ਮਲਟੀਪਲਾਈ 'ਚ ਬੇਸ ਸੇਮ, ਮਲਟੀਪਲਾਈ 'ਚ ਸੀ ਆਪਣਾ ਬੇਸ ਸੇਮ। ਤੇ ਆਪਾਂ ਫਾਰਮੂਲੇ ਲਿਖੀ ਜਾਂਦੇ ਹਾਂ, ਤਾਂ ਤੁਸੀਂ ਫਾਰਮੂਲਿਆਂ ਨੂੰ ਆਪਣਾ ਜਿਹੜਾ ਹੈਗਾ ਧਿਆਨ ਨਾਲ ਕਰ ਲਓ। A the power m into a the power n, ਤਾਂ ਇਹ ਕੀ ਹੋਊਗਾ? A the power m plus n, ਠੀਕ ਆ। ਇਹ ਆਪਣਾ ਹੈਗਾ ਸੀਗਾ ਪਹਿਲਾ। ਆਪਣਾ ਦੂਜਾ ਆ ਗਿਆ ਸੀਗਾ ਬੇਸ ਸੇਮ ਵਾਲਾ, ਪਰ ਡਿਵਾਈਡ 'ਚ ਸੀਗਾ, ਬੇਸ ਸੇਮ ਵਾਲਾ ਪਰ ਡਿਵਾਈਡ 'ਚ ਆ ਗਿਆ ਸੀ, ਠੀਕ ਹੈ। ਇਹ ਬੇਸ ਸੇਮ, ਇਹ ਡਿਵਾਈਡ 'ਚ ਆ ਗਿਆ ਸੀਗਾ। ਇਹ ਹੈਗਾ ਸੀ ਆਪਣੇ ਕੋਲ a the power m upon a the power n, ਤਾਂ ਇਹ ਆਪਣਾ ਮਾਈਨਸ ਹੋ ਜਾਂਦਾ ਸੀ। ਇੱਥੇ ਆਪਾਂ ਲਿਖਾਂਗੇ a the power m minus n, ਠੀਕ ਹੈ। ਤੇ ਤੀਜਾ ਆਪਣਾ ਆ ਗਿਆ ਸੀਗਾ, ਤੀਜਾ ਆਪਣਾ ਆ ਗਿਆ ਸੀ ਮਲਟੀਪਲਾਈ 'ਚ, ਜਿਹਦੇ 'ਚ ਆਪਣੀ ਹੈਗੀ ਸੀ ਪਾਵਰ ਪਾਵਰ ਸੇਮ ਹੈਗੀ ਸੀਗੀ। ਤੀਜਾ ਮਲਟੀਪਲਾਈ 'ਚ ਪਾਵਰ ਸੇਮ, ਇਹ ਹੈਗਾ ਸੀ ਆਪਣਾ a the power m into b the power m, ਤਾਂ ਇਹ ਆਪਾਂ ਲਿਖਣਾ ਸੀ a into b the power m। ਇਹ ਮਤਲਬ ਆਪਣੇ ਸਾਰੇ ਦੋਵਾਂ ਦੀ ਮਤਲਬ ਉਹੀ ਚੀਜ਼ ਨਾ, ਜਿਹੜੀ ਚੀਜ਼ ਸੇਮ ਉਹਨੂੰ ਸੇਮ ਰਹਿਣ ਦਿਓ, ਬਾਕੀ ਚੀਜ਼ਾਂ ਆਪਣੀਆਂ ਚ ਹੇਰ ਫੇਰ ਆ ਜਿਹੜੀ ਤੁਸੀਂ ਕਰੀ ਜਾਣੀ ਆ। ਤੇ ਤੀਜੀ ਆ ਗਈ ਸੀ ਆਪਣੀ ਡਿਵਾਈਡ 'ਚ, ਚੌਥਾ ਆਪਣਾ ਆ ਗਿਆ ਡਿਵਾਈਡ 'ਚ। ਇਹ 'ਚ ਪਾਵਰ ਸੇਮ ਸੀ ਪਰ ਡਿਵਾਈਡ ਕਰਨਾ ਸੀ, ਠੀਕ ਆ। ਪਾਵਰ ਸੇਮ, ਇਹ 'ਚ ਆਪਾਂ ਕਰਨਾ ਸੀ ਡਿਵਾਈਡ। A the power ਇਹ ਹੈਗੀ ਸੀ m, sorry sorry a the power a the power m upon b the power m, ਠੀਕ ਹੈ। ਇਹ 'ਚ ਮਤਲਬ ਕਿ ਆਪਾਂ ਜਿਹੜਾ ਹੈਗਾ ਦੋਵਾਂ ਦੀ ਪਾਵਰ ਜਦੋਂ ਮਤਲਬ ਇੱਕੋ ਜਿਹੀ ਹੋਵੇ ਤਾਂ ਆਪਾਂ ਇਹਨੂੰ ਬਰੈਕਟ 'ਚ ਲਿਖ ਸਕਦੇ ਹਾਂ, a ਬਟੇ b bracket of the power m। ਇਹਨਾਂ 'ਚ ਆਪਾਂ ਦੋ ਮਤਲਬ ਕਿ ਜਦੋਂ ਆਪਣੀ ਪਾਵਰ ਸੇਮ ਹੈ ਤਾਂ ਆਪਾਂ ਇਹਨੂੰ ਬਰੈਕਟ 'ਚ ਪਾ ਕੇ ਦੋਵਾਂ ਦੀ ਪਾਵਰ ਇੱਕ ਕਰ ਸਕਦੇ ਹਾਂ। ਅਤੇ ਇਹ ਤੋਂ ਬਾਅਦ ਆਪਣਾ ਆ ਗਿਆ ਸੀਗਾ ਬਟੇ ਆ, ਸ਼ਾਇਦ ਬਟੇ ਵਾਲਾ ਸੀ, ਹਾਂ ਇਹ ਹੈਗਾ ਸੀਗਾ। ਇਹ 'ਚ ਇਹ 'ਚ ਤਾਂ ਮਤਲਬ ਸਿੰਪਲੀ ਸੀਗਾ ਇੱਕ ਬਟੇ a the power m, ਠੀਕ ਹੈ। ਇਹ 'ਚ ਇੱਕ ਬਟੇ a the power m, ਇਹ ਮਤਲਬ ਕਿ ਆਪਾਂ ਉਹ ਜਦੋਂ ਉੱਪਰ ਲੈ ਕੇ ਜਾਣਾ ਹੋਵੇ ਨਾ ਕੋਈ ਵੀ, ਇਹ ਜਦੋਂ ਸਮਝੋ ਆਪਣੇ ਇੱਕ ਕੱਟ ਤਾਂ ਇਹਨੂੰ ਆਪਾਂ ਬਰਾਬਰ 'ਚ ਲੈ ਕੇ ਜਾਣਾ, ਤਾਂ ਇਹ a the power minus m ਆ ਜੂ, ਜਾਂ ਫਿਰ a the power minus m ਹੋਵੇ, ਕੋਈ ਵੀ ਰਕਮ ਹੋਵੇ ਤਾਂ ਉਹਨੂੰ ਜਦੋਂ ਪਲੱਸ 'ਚ ਕਰਨਾ ਹੋਵੇ, ਜੇ ਪਾਵਰ ਜਿਹੜੀ ਮਾਈਨਸ ਦਿੱਤੀ ਹੋਵੇ ਪਾਵਰ ਨੂੰ ਪਲੱਸ 'ਚ ਕਰਨਾ ਹੋਵੇ ਤਾਂ ਉੱਪਰ ਇੱਕ ਬਟੇ ਲੱਗ ਜਾਂਦਾ, ਇੱਕ ਬਟੇ 'ਚ ਉੱਪਰ ਆ ਜਾਂਦਾ a the power m। ਇਹ ਆਪਣਾ ਸੀ ਇਹ ਫਾਰਮੂਲਾ, ਠੀਕ ਆ। ਅਤੇ ਇਹ ਤੋਂ ਬਾਅਦ ਆਪਾਂ ਕਰਿਆ ਜਿਹੜਾ ਆਪਾਂ ਐਂਡ ਵਾਲੇ ਐਂਡ 'ਤੇ ਲਾਸਟ 'ਤੇ ਕਰਿਆ a the power zero, ਮਤਲਬ ਕਿ ਕਿਸੇ ਵੀ ਵੈਲਿਊ ਦੀ ਪਾਵਰ ਜ਼ੀਰੋ ਹੈ, ਸਮਝੋ a the power zero, ਤਾਂ ਉਹ a the power ਕਦੇ ਜ਼ੀਰੋ ਨੂੰ a the power one ਹੋਊ ਉਹ, ਠੀਕ ਹੈ। ਅਤੇ ਇਹ ਤੋਂ ਬਾਅਦ ਆਪਾਂ ਹੋਰ ਦੱਸੋ, ਕਮੈਂਟ ਕਰੋ ਤੁਸੀਂ ਕਿਹੜਾ ਕਰਿਆ ਸੀ ਨਾਲ ਦੀ ਨਾਲ ਤੁਸੀਂ, ਮਤਲਬ ਕਿ ਜੇ ਤੁਹਾਡੇ ਯਾਦ ਆਈ ਜਾਂਦਾ ਨਾ, ਮਤਲਬ ਤੁਸੀਂ ਕਮੈਂਟ ਕਰੀ ਜਾਓਗੇ ਤਾਂ ਤੁਹਾਡੇ ਖਾਤਰ ਹੀ ਚੰਗਾ, ਮੈਨੂੰ ਤਾਂ ਹੁਣ ਚਲੋ ਆਉਂਦਾ, ਮੈਂ ਤਾਂ ਕਰ ਹੀ ਲੈਣਾ। ਹੋਰ ਹਾਂ, ਆਪਣਾ ਇੱਕ ਰਹਿ ਗਿਆ, ਇੱਕ ਟਾਈਪ ਰਹਿ ਗਈ ਸੀ ਬਰੈਕਟ ਵਾਲੀ, ਹੈ ਨਾ। ਹੂੰ ਇਹ ਸੀ ਆਪਣੀ, ਇਹ ਆਪਣਾ a the power, ਇਹ ਆਪਣਾ ਬਰੈਕਟ 'ਚ ਹੈ, ਅਤੇ ਮਤਲਬ ਕਿ ਪਾਵਰ ਕਈ ਵਾਰੀ ਨਾ ਜਿਹੜਾ ਹੈਗਾ ਮਤਲਬ ਕਿ ਡਿਵਾਈਡ, ਮਤਲਬ ਕਿ ਪਾਵਰ ਆਪਣੀ ਹਾਫ ਹਾਫ ਆ ਜਾਂਦੀ ਹੈ, a the power one by two, ਤਾਂ ਇਹਨੂੰ ਆਪਾਂ ਕਿਵੇਂ ਕਰਾਂਗੇ, a the power ਜਿਹੜਾ ਹੈਗਾ ਟੂ, ਮਤਲਬ ਨਾ ਪਾਵਰ ਟੂ ਟੂ ਪਾਵਰ ਹੁੰਦੀ ਹੈ, ਇੱਕ ਟੂ ਦੇ ਉੱਤੇ ਹੈ, ਤਾਂ ਇਹਨੂੰ ਆਪਾਂ ਬਰੈਕਟ ਟੂ ਇੰਟੂ ਇੱਕ ਬਟੇ ਟੂ, ਤਾਂ ਇਹ ਦੋ ਨਾਲ ਦੋ ਜਿਹੜਾ ਹੈਗਾ ਆਪਣੇ ਕੋਲ ਕੈਂਸਲ, ਦੋ ਨਾਲ ਦੋ ਦੋ ਨਾਲ ਦੋ ਜਿਹੜਾ ਹੈਗਾ ਆਪਣੇ ਕੋਲ ਕੈਂਸਲ ਆਊਟ ਹੋ ਜਾਊਗਾ, ਅਤੇ ਇੱਥੇ ਆ ਜਾਊਗਾ a the power ਇੱਕ, ਠੀਕ ਹੈ। ਤਾਂ ਜਦੋਂ a the power ਇੱਕ ਹੈ, ਆਪਾਂ ਨੂੰ a ਨੂੰ ਇੱਕ ਵਾਰੀ ਮਲਟੀਪਲਾਈ ਕਰਾਂਗੇ ਤਾਂ ਇੱਥੇ ਆ ਦੇਖੋ ਆਹ ਉੱਪਰ ਵਾਲੀ ਟਾਈਪ ਵਾਂਗੂ ਹੀ ਆ, ਮਤਲਬ ਇਹ ਇੱਥੇ ਜਦੋਂ a ਨੂੰ ਇੱਕ ਵਾਰੀ ਗੁਣਾ ਕਰਾਂਗੇ ਤਾਂ ਉਸ ਕੱਲਾ ਸਿਰਫ ਇਕੱਲਾ a ਰਹਿ ਜਾਊਗਾ। ਆਪਾਂ ਇਹੀ ਟਾਈਪ ਕਰੀ ਸੀ ਅਤੇ ਆਪਾਂ ਇੱਕ ਵਾਰ ਦੇਖ ਲੈਣਾ ਪਿੱਛੇ ਪਿੱਛੇ ਕਿਹੜੀਆਂ ਕਿਹੜੀਆਂ ਰਹਿ ਗਈਆਂ।
ਮਾਈਨਸ ਵਾਲੀ ਹੋ ਗਈ ਆਪਣੀ। ਹਾਂ, ਬਾਕੀ ਤਾਂ ਚਲੋ ਸਾਰੀਆਂ ਹੋ ਹੀ ਗਈਆਂ ਤਕਰੀਬਨ ਤਕਰੀਬਨ। ਅਤੇ ਮੈਂ ਤੁਹਾਨੂੰ ਨੈਕਸਟ ਸਲਾਈਡ 'ਤੇ ਜਿਹੜਾ ਹੈ ਕੁਛ ਕੁ ਮੈਂ ਤੁਹਾਨੂੰ ਕੁਐਸਚਨ ਪਾ ਜਾਣਾ ਅਤੇ ਤੁਸੀਂ ਕੱਲ੍ਹ ਨੂੰ ਚੈੱਕ ਕਰ ਲਿਓ। ਅਤੇ ਆਪਣੀ ਜਿਹੜੀ ਕੱਲ੍ਹ ਦੀ ਕਲਾਸ ਲਾਵਾਂਗੇ ਉਹ 'ਤੇ ਉਹ 'ਚ ਆਪਾਂ ਨਾਲੇ ਤਾਂ ਸਵਾਲ ਸੋਲਵ ਕਰ ਲਾਂਗੇ ਇਸ ਕਲਾਸ ਰਿਲੇਟਡ, ਅਤੇ ਨਾਲੇ ਆਪਣੇ ਜਿਹੜਾ ਹੈਗਾ ਆਪਣੇ ਅੱਗੇ ਆਪਣੇ ਕੰਟੀਨਿਊ ਕਰ ਲਾਂਗੇ, ਜਾਂ ਜਿਹੜੇ ਵੀ ਫੋਰਮੂਲੇ ਹੋਣਗੇ ਜਾਂ ਕੁਛ ਵੀ ਆਪਾਂ ਮਤਲਬ ਕਿ ਸਭ ਕੁਛ ਇਹ 'ਚ ਆਪਾਂ ਸੋਲਵ ਕਰ ਹੀ ਲੈਣਾ। ਅਤੇ ਮੈਂ ਤੁਹਾਨੂੰ ਆਹ ਸਲਾਈਡ 'ਤੇ ਤੁਹਾਨੂੰ ਮੈਂ ਸਾਰੇ ਕੁਐਸਚਨ ਪਾ ਦੇਣਾ ਜਿੰਨੇ ਵੀ ਰਿਲੇਟਡ ਹੋਏ, ਜਿੰਨੇ ਕੁ ਮੈਂ ਐਗਜ਼ਾਮਪਲ ਲੈ ਸਕਦਾ ਮੈਂ ਤੁਹਾਨੂੰ ਲੈ ਕੇ ਦੱਸ ਦੇਣਾ, ਅਤੇ ਤੁਸੀਂ ਇਹਨੂੰ ਸੋਲਵ ਕਰ ਲਿਓ। ਅਤੇ ਜੇ ਕੁਛ ਵੀ ਤੁਹਾਨੂੰ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਕਰ ਦਿਓ, ਜਾਂ ਫਿਰ ਆਪਣੇ ਟੈਲੀਗ੍ਰਾਮ ਮਤਲਬ ਚੈਨਲ 'ਤੇ ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੇਣਾ, ਉਹ 'ਚੋਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਅਤੇ ਆਪਾਂ ਤੁਹਾਡਾ ਜਿਹੜਾ ਹੈਗਾ ਪਰਸਨਲੀ ਤੁਹਾਨੂੰ ਜਵਾਬ ਦੇ ਦਾਂਗੇ ਸਾਰਿਆਂ ਨੂੰ। ਅਤੇ ਨਾਲ ਦੀ ਨਾਲ ਈਮੇਲ I D ਵੀ ਆਪਣੀ ਡਿਸਕ੍ਰਿਪਸ਼ਨ 'ਚ ਪਈ ਹੈ ਚੈਨਲ ਦੇ, ਅਤੇ ਤੁਸੀਂ ਉੱਥੋਂ ਮੈਨੂੰ ਈਮੇਲ I D ਤੋਂ ਵੀ ਮਤਲਬ ਕਿ ਕੋਈ ਜਿਹਨੇ ਨੋਟਸ ਨੋਟਸ ਬਾਰੇ ਕੁਛ ਪਤਾ ਕਰਨਾ ਹੋਇਆ ਤਾਂ ਉਹ ਮੈਨੂੰ ਮੈਸੇਜ ਕਰ ਸਕਦਾ। ਅਤੇ ਚਲੋ ਮੈਂ ਤੁਹਾਨੂੰ ਸਵਾਲ ਲਿਖ ਦੇਣਾ ਵਾ ਇੱਕ ਦੋ ਨਾ, ਜਿਹੜੇ ਮਤਲਬ ਸਾਰੇ ਐਗਜ਼ਾਮਪਲ ਰਿਲੇਟਡ, ਤੁਸੀਂ ਉਹ ਸੋਲਵ ਕਰ ਲਿਓ। ਪਹਿਲਾਂ ਆਪਾਂ ਬੇਸ ਬੇਸ ਜਿਹੜਾ ਆਪਾਂ ਕਰਿਆ ਸੀ ਬੇਸ ਸੇਮ ਵਾਲਾ, ਉਹਦੇ ਰਿਲੇਟਡ ਆਪਾਂ ਸਵਾਲ ਪਾ ਦਿੰਦੇ ਹਾਂ। ਦੋ ਦੀ ਪਾਵਰ ਚਾਰ ਇੰਟੂ ਦੋ ਦੀ ਪਾਵਰ ਪੰਜ, ਇਹਦੇ ਬਰਾਬਰ ਦੱਸਿਓ ਕੀ ਹੋਊਗਾ। ਇਹ ਸੀ ਪਹਿਲਾ, ਆਪਾਂ ਦੋ ਦੋ ਐਗਜ਼ਾਮਪਲ ਲੈ ਲੈਣੇ ਇੱਕ ਦੀਆਂ ਹਨਾ। ਇਹ ਪਹਿਲਾ, ਦੂਜਾ ਚਾਰ ਦੀ ਪਾਵਰ ਦੋ ਇੰਟੂ ਚਾਰ ਦੀ ਪਾਵਰ ਤਿੰਨ, ਇਹ ਆਪਣੀ ਪਹਿਲੀ ਟਾਈਪ ਸੀ ਆਪਾਂ। ਅਤੇ ਦੂਜੀ ਟਾਈਪ ਸੀਗੀ ਆਪਣੀ ਡਿਵਾਈਡ ਵਾਲੀ, ਉਹ 'ਚ ਉਹ 'ਚ ਵੀ ਬੇਸ ਸੇਮ ਸੀ ਅਤੇ ਆਪਾਂ ਮਾਈਨਸ ਕਰਨਾ ਹੁੰਦਾ ਸੀ, ਠੀਕ ਆ। ਇੱਥੇ ਚਾਰ ਦੀ ਪਾਵਰ ਦੋ ਮਾਈਨਸ ਆਪਾਂ ਇੱਥੇ ਲਈਏ ਚਾਰ, ਚਾਰ ਦੀ ਪਾਵਰ, ਇੱਥੇ ਵੀ ਆਪਾਂ ਚਾਰ ਦੀ ਪਾਵਰ ਦੋ ਹੀ ਲੈ ਲੈਂਦੇ ਹਾਂ। ਹੂੰ ਇਹ ਦੇਖਾਂਗੇ ਤੁਹਾਨੂੰ ਤੁਸੀਂ ਕਰੋਗੇ ਕਿ ਨਾ, ਇਹ ਥੋੜ੍ਹਾ ਜਿਹਾ ਉਲਝਵਾਂ ਕੁਐਸਚਨ ਹੈ। ਦਸ ਦੀ ਪਾਵਰ ਪੰਜ ਮਾਈਨਸ ਪੰਜ ਦੀ ਪਾਵਰ ਤਿੰਨ, ਇਹ ਦੇਖਾਂਗੇ। ਇਹ ਸਵਾਲ ਤੁਹਾਨੂੰ ਮੈਨੂੰ ਲੱਗਦਾ ਤੁਸੀਂ ਤੰਗ ਹੋਵੋਗੇ ਜਿਹੜੇ ਫਰੈਸ਼ਰ ਨੇ, ਬਾਕੀ ਤਾਂ ਨਹੀਂ ਤਾਂ ਕਰ ਹੀ ਲੈਣਗੇ ਜਿਹਨਾਂ ਨੂੰ ਆਉਂਦਾ। ਅਤੇ ਦੂਆ ਦਾ ਆਪਾਂ ਕਰਨਾ ਸੀ ਆ ਪਾਵਰ ਸੇਮ ਸੀ ਮਲਟੀਪਲਾਈ 'ਚ, ਪੰਜ ਦੀ ਪਾਵਰ ਦੋ ਇੰਟੂ ਦਸ ਦੀ ਪਾਵਰ ਦੋ, ਠੀਕ ਹੈ। ਇਹਦੀ ਆਪਾਂ ਇੱਕ ਐਗਜ਼ਾਮਪਲ ਹੋਰ ਪਾ ਦਿੰਦੇ ਤੁਹਾਨੂੰ, ਤਿੰਨ ਦੀ ਪਾਵਰ ਚਾਰ ਇੰਟੂ ਸੱਤ ਦੀ ਪਾਵਰ ਚਾਰ, ਇਹ 'ਚ ਦੱਸਿਓ ਮਤਲਬ ਕਿ ਕੀ ਆਨਸਰ ਹੋ ਸਕਦਾ। ਅਤੇ ਦੂਆ ਦਾ ਆਪਣੇ ਸੀ ਬਰੈਕਟ ਵਾਲੇ, ਇਹ 'ਚ ਆਪਾਂ ਤੁਹਾਨੂੰ ਐਗਜ਼ਾਮਪਲ ਦਈਏ, ਇੱਕ ਤਾਂ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਕਰਾ ਕੇ ਦਿਆਂ, ਇੱਕ ਤਾਂ ਮੈਂ ਉਹ ਵੀ ਪਾ ਜਾਣਾ। ਦੋ ਦੀ ਪਾਵਰ ਦੋ, ਦੋ ਦੀ ਪਾਵਰ ਦੋ ਇੰਟੂ ਤਿੰਨ, ਇਹਦਾ ਆਨਸਰ ਦੱਸੋ ਕੀ ਹੋਊਗਾ। ਆਪਾਂ ਕਰਾਂਗੇ ਦੋ ਦੀ ਪਾਵਰ ਚਾਰ ਇੰਟੂ ਦੋ, ਇਹਦਾ ਆਨਸਰ ਦੱਸੋ ਕੀ ਹੋਊਗਾ। ਅਤੇ ਅੱਗੇ ਹੁਣ ਆਪਾਂ ਅਗਲੇ ਇੱਕ ਦੋ ਹੋਰ ਕਰੀਆਂ ਸੀ, ਉਹ ਵੀ ਦੇਖ ਲੈਣੇ ਆਪਾਂ। ਹਾਂ, ਇੱਕ ਆਪਾਂ ਜ਼ੀਰੋ ਵਾਲੇ ਕਰੇ ਸੀ, ਉਹ ਤਾਂ ਚਲੋ ਤੁਹਾਨੂੰ ਪਤਾ ਹੀ ਲੱਗ ਜੂ ਨਾ, ਅਤੇ ਆਪਾਂ ਮਾਈਨਸ ਵਾਲੇ ਕਰੇ ਸੀ, ਉਹ ਵੀ ਸਿੰਪਲ ਹੀ ਹੈ। ਅਤੇ ਹਾਂ, ਤੁਸੀਂ ਆਹ ਕਰਿਓ, ਚਾਰ ਦੀ ਪਾਵਰ ਇੱਕ ਬਟੇ ਦੋ, ਇਹ ਆਪਣਾ ਹੈਗਾ ਸੀ ਆ ਅਗਲੀ ਟਾਈਪ ਦਾ ਪਹਿਲਾ, ਅਤੇ ਦੂਜਾ ਹੈਗਾ ਸੀ ਪੰਜ ਦੀ ਪਾਵਰ ਇੱਕ ਬਟੇ ਤਿੰਨ, ਠੀਕ ਆ। ਇੱਥੇ ਵੀ ਦੋ ਹੀ ਮੰਨ ਕੇ ਚੱਲੋ ਕਰਾਂ, ਚਲੋ ਉਹਦਾ ਇੱਕੋ ਚੀਜ਼ ਹੈ ਤੁਸੀਂ। ਚੱਲ ਆਪਾਂ ਭਰਾਵਾ, ਇਹ ਹੈਗਾ ਆਪਣਾ ਇੱਕ ਦੀ ਪਾਵਰ ਦੋ, ਅਤੇ ਇਹਦਾ ਤੁਸੀਂ ਆਨਸਰ ਕਰਿਓ। ਅਤੇ ਬਸ ਆਪਣੀ ਮਤਲਬ ਕਿ ਅੱਜ ਦੀ ਕਲਾਸ ਇੰਨੀ ਸੀ, ਆਪਾਂ ਬਿਲਕੁਲ ਕੋਈ ਕਾਹਲੀ ਨਹੀਂ ਕਰਦੇ। ਆਪਾਂ ਜਿਹੜਾ ਆਪਾਂ simplification ਅੱਜ ਪਹਿਲੀ ਕਲਾਸ ਸੀ, ਇਹਨੂੰ ਆਪਾਂ ਮਤਲਬ ਕਿ ਦੋ ਚਾਰ ਕਲਾਸਾਂ 'ਚ ਆਪਾਂ ਕੰਪਲੀਟ ਕਰ ਦਾਂਗੇ, ਅਤੇ ਕੰਪਲੀਟ ਵੀ ਇੰਨੀ ਕਰ ਦਾਂਗੇ, ਤੁਸੀਂ ਮਤਲਬ ਕਿ ਇਹੀ ਕਲਾਸਾਂ ਲਾਈ ਜਾਓਗੇ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਮੇਰੇ ਆਪਦੇ ਪੇਪਰ ਕਲੀਅਰ ਨੇ, ਮੈਂ ਤਾਂ ਕਰਕੇ ਮਤਲਬ ਕਿ ਇੰਨਾ ਡੀਪਲੀ ਕਰਵਾ ਰਿਹਾ। ਮੈਨੂੰ ਪਤਾ ਕਿ ਕਿੱਥੇ ਕਿੱਥੇ ਤੁਹਾਨੂੰ ਮਤਲਬ ਕਿ ਡਿਫੀਕਲਟੀ ਜਿਹੜੀਆਂ ਤੁਸੀਂ ਫੇਸ ਕਰੋਗੇ। ਜਿਹੜੇ ਚੈਨਲਾਂ ਨੇ ਤੁਸੀਂ ਹੋਰ ਕਰਦੇ ਹੋ, ਉਹਨਾਂ ਨੇ ਉੱਤੋਂ ਉੱਤੋਂ ਕਰਵਾਉਣਾ ਹੁੰਦਾ ਅਤੇ ਬਸ ਆਪਣੇ ਜਾਂ ਵਿਊ ਲੈਣੇ ਹੁੰਦਾ ਜਾਂ ਕੁਛ ਵੀ ਕਰਨਾ ਹੁੰਦਾ। ਤੁਸੀਂ ਇਹ ਚੀਜ਼ ਨੂੰ ਮਤਲਬ ਬਿਲਕੁਲ ਸਾਈਡ 'ਤੇ ਰੱਖ ਕੇ ਚੱਲੋ। ਤੁਹਾਨੂੰ ਜਿੰਨੀਆਂ ਵੀ ਪੀ ਡੀ ਐਫ ਚਾਹੀਦੀਆਂ ਨੇ, ਕੋਈ ਪ੍ਰੈਕਟਿਸ ਕਰਨ ਨੂੰ ਸਵਾਲ ਚਾਹੀਦਾ, ਕੁਛ ਵੀ ਚਾਹੀਦਾ, ਤੁਸੀਂ ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਕਰੋ, ਮੈਂ ਤੁਹਾਨੂੰ ਸਾਰਾ ਕੁਛ ਪ੍ਰੋਵਾਈਡ ਕਰਵਾਊਂਗਾ। ਬਸ ਇੱਕ ਸ਼ਰਤ ਹੈ, ਤੁਸੀਂ ਆਪਦਾ ਪ੍ਰੈਕਟਿਸ ਕਰਦੇ ਰਹੋ। ਇਹ ਨਾ ਹੋਵੇ ਤੁਸੀਂ ਬਸ ਇੱਕ ਜਾਂ ਦੋ ਮਤਲਬ ਕਲਾਸਾਂ ਲਾਈਆਂ, ਫਿਰ ਤੁਸੀਂ ਆਪਦਾ ਹੌਸਲਾ ਛੱਡ ਗਏ, ਇਹ ਚੀਜ਼ ਨਹੀਂ ਚੱਲਦੀ ਹੁੰਦੀ। ਅਤੇ ਅੱਜ ਆਪਣੀ ਪਹਿਲੀ ਕਲਾਸ ਸੀ, ਬਸ ਆਪਾਂ ਤਿੰਨ ਜਾਂ ਚਾਰ ਕਲਾਸਾਂ ਲਾਵਾਂਗੇ। ਇਹ ਦੋ ਥੋੜ੍ਹੀਆਂ ਜਿਹੀਆਂ ਮਤਲਬ ਆਪਾਂ ਹੋਰ ਹੈਵੀ ਹੈਵੀ 'ਤੇ ਜਾਈ ਜਾਵਾਂਗੇ। ਅੱਜ ਮਤਲਬ ਕਿ ਬਿਲਕੁਲ ਹੀ ਬੇਸ ਸੀਗਾ, ਮੈਂ ਤਾਂ ਕਰਕੇ ਅੱਗੇ ਮਤਲਬ ਕਿ ਜ਼ਿਆਦਾ ਡੀਪ ਨਹੀਂ ਕਰਵਾਇਆ ਤਾਂ ਕਿ ਤੁਹਾਨੂੰ ਉਲਝਣ ਨਾ ਹੋਵੇ। ਬਸ ਇਹ ਅੱਜ ਦੀ ਆਪਾਂ ਕਲਾਸ ਇੰਨੀ ਕੁ ਰੱਖਦੇ ਹਾਂ, ਅਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਮਤਲਬ ਕਿ ਜਿਹੜਾ ਹੈਗਾ ਆਪਣੀ ਕਲਾਸ ਚੰਗੀ ਲੱਗੀ ਹੋਊਗੀ। ਅਤੇ ਬਸ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਜਿਹਨੂੰ ਵੀ ਆਪਣੀ ਕਲਾਸ ਚੰਗੀ ਲੱਗੀ ਉਹ ਚੈਨਲ ਨੂੰ SUBSCRIBE ਜ਼ਰੂਰ ਕਰ ਲਿਓ, ਅਤੇ ਜਿਹੜਾ ਹੈਗਾ ਆਪਣਾ ਬੈਲ ਆਈਕਨ ਦਾ ਬਟਨ ਆ ਜਿਹੜਾ ਉਹਨੂੰ ਉੱਪਰ ਪ੍ਰੈਸ ਕਰ ਲਿਓ, ਕਿਉਂਕਿ ਅੱਗੇ ਹੁਣ ਮੈਂ ਸਾਰੀਆਂ ਵੀਡੀਓ, ਸਾਰੀਆਂ ਕਲਾਸ ਮਤਲਬ ਕਿ ਜਿਹੜਾ ਹੈਗਾ ਆਪਣਾ ਥਿਊਰੀ ਥਾਰੀ ਸਭ ਕੁਛ ਕਰਵਾਉਂਦਾ ਰਹੂੰਗਾ। ਅਤੇ ਉਹ ਥਿਊਰੀ ਥਾਰੀ ਪੀ ਡੀ ਐਫ ਵੀ ਆਪਾਂ ਸਾਰਾ ਕੁਛ ਟੈਲੀਗ੍ਰਾਮ ਚੈਨਲ 'ਤੇ ਮਤਲਬ ਕਿ ਆਪਾਂ ਅਪਲੋਡ ਕਰੀ ਜਾਵਾਂਗੇ, ਉੱਥੋਂ ਤੁਸੀਂ ਪੜ੍ਹੀ ਜਾਇਓ, ਉਹਨੂੰ ਪ੍ਰਿੰਟ ਕਰਵਾਇਓ, ਕੁਛ ਵੀ ਕਰੀ ਜਾਇਓ, ਠੀਕ ਆ। ਅਤੇ ਆਪਾਂ ਬਾਕੀ ਅੱਗੇ ਕਰਵਾਉਂਦੇ ਰਹਾਂਗੇ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਬਸ ਤੁਸੀਂ ਚੈਨਲ ਨੂੰ SUBSCRIBE ਕਰ ਲਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਜਿਹੜੇ ਤੁਹਾਡੇ ਨਾਲ ਤਿਆਰੀ ਕਰ ਰਹੇ ਨੇ ਉਹਨਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ।
ਅਤੇ ਕੱਲ੍ਹ ਨੂੰ ਬਸ ਆਪਾਂ ਆਪਾਂ ਇਹ ਤੋਂ ਬਾਅਦ ਟਾਈਮ ਮਤਲਬ ਕਿ ਪੱਕਾ ਟਾਈਮ ਬੰਨ੍ਹ ਲਾਂਗੇ, ਕਲਾਸ ਕਿੰਨੇ ਵਜੇ ਮੈਥ ਦੀ ਕਿੰਨੇ ਵਜੇ ਲਾਉਣੀ ਆ ਅਤੇ ਪੰਜਾਬ ਜੀ ਕੇ ਦੀ ਕਿੰਨੇ ਵਜੇ ਲਾਉਣੀ ਆ। ਅਤੇ ਮੈਂ ਬਸ ਇੰਨਾ ਕੁ ਮਤਲਬ ਕਿ ਆਪਣੇ ਮੰਨ ਕੇ ਚੱਲਦਾ ਕਿ ਆਪਾਂ ਚਾਰ ਕੁ ਮਹੀਨਿਆਂ 'ਚ ਜਿਹੜਾ ਹੈਗਾ ਸਾਰਾ A to Z syllabus Punjab police the, Punjab P triple S B patwari ਦਾ ਸਾਰਾ ਆਪਾਂ ਮਤਲਬ ਕਿ ਸਿਲੇਬਸ ਇੱਕ ਵਾਰ ਕੰਪਲੀਟ ਕਰ ਦਾਂਗੇ। ਇਹ ਤੋਂ ਬਾਅਦ ਆਪਾਂ ਐਮ ਸੀ ਕਿਊ ਹੋ ਜਾਣਗੇ ਜਾਂ ਆਪਣੀਆਂ ਦੂਜੀਆਂ ਕੋਈ ਵੀ ਕਲਾਸਾਂ ਹੋ ਜਾਣਗੀਆਂ, ਉਹ ਆਪਾਂ ਸਟਾਰਟ ਕਰ ਲਾਂਗੇ। ਇੱਕ ਵਾਰ ਤੁਸੀਂ ਬਸ ਤੁਹਾਡੇ ਸਾਥ ਦੀ ਲੋੜ ਆ, ਤੁਸੀਂ ਆਪਣਾ ਸਾਥ ਦਿਓ, ਠੀਕ ਹੈ, ਅਤੇ ਆਪਣਾ ਪੜ੍ਹੀ ਚੱਲੋ, ਅੱਗੇ ਵਧੀ ਚੱਲੋ। ਅਤੇ ਬਸ ਇੰਨੀ ਸੀ ਆ ਅੱਜ ਦੀ ਕਲਾਸ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ SUBSCRIBE ਜ਼ਰੂਰ ਕਰਿਓ।